Amritsar ਦਾ ਸਮਾਰਟ ਸਿਟੀ ਬਣਨਾ ਤਾਂ ਕੋਹਾਂ ਤੋਂ ਦੂਰ ਹੈ। ਇਹ ਕਹਿਣਾ ਹੈ ਟੈਲੀਫੋਨ ਐਕਸਚੇਂਜ ਦੇ ਨਜ਼ਦੀਕ ਵਸਦੇ ਲੋਕਾਂ ਦਾ, ਜਿਨ੍ਹਾਂ ਨੇ ਦੱਸਿਆ ਕਿ ਇੱਥੇ 6-6 ਮਹੀਨੇ ਤੋਂ ਗੰਦਗੀ, ਕੂੜਾ ਤੇ ਬਦਬੂ ਭਰਿਆ ਪਾਣੀ ਖੜਾ ਰਹਿੰਦਾ ਹੈ, ਜਿਸ ਨਾਲ ਉਹਨਾਂ ਦਾ ਜਿਉਣਾ ਮੁਸ਼ਕਿਲ ਹੋਇਆ ਪਿਆ ਹੈ। ਪ੍ਰਸ਼ਾਸਨ ਦੇ ਕਰਮਚਾਰੀ ਕਦੇ-ਕਦੇ ਆਉਂਦੇ ਹਨ ਤੇ ਲੋਕਾਂ ਕੋਲੋਂ ਪੈਸੇ ਬਟੋਰ ਕੇ ਲੈ ਜਾਂਦੇ ਹਨ, ਪਰ ਸਫਾਈ ਦਾ ਬਹੁਤ ਬੁਰਾ ਹਾਲ ਹੈ, ਜਿਸ ਨਾਲ ਇਹ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹਨ।
ਇੱਥੇ ਪਾਣੀ ਜਮ੍ਹਾਂ ਹੋਇਆ ਹੈ ਤੇ ਕੀ ਕਹਿੰਦੇ ਹਨ ਲੋਕ? ਹੈਗਾ ਵਾ ਇਹ ਪਖਾਨਾ ਘਰ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਬਾਥਰੂਮ। ਇੱਥੋਂ ਪਾਣੀ ਨਿਕਲ ਕੇ ਇਲਾਕੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਫੈਲ ਰਿਹਾ ਹੈ, ਗੰਦਾ ਪਾਣੀ, ਪਿਸ਼ਾਬ ਫੈਲ ਰਿਹਾ ਹੈ, ਜਿਸ ਕਾਰਨ ਜਗ੍ਹਾ ਜਗ੍ਹਾ ਤੇ ਇੱਥੇ ਪਾਣੀ ਜਮ੍ਹਾਂ ਹੋਇਆ ਹੈ। ਤੇ ਕੀ ਕਹਿੰਦੇ ਹਨ ਲੋਕ, ਆਓ ਗੱਲਬਾਤ ਕਰਦੇ ਹਾਂ ਇਹਨਾਂ
ਸਰ ਜੀ, इधर को बहुत सारा गंद फैला हुआ है, इसको बोलते हैं स्मार्ट सिटी। गुरुओं की धरती है, नरक बना रखी है। क्या गंद है ये? स्मार्ट सिटी बनेगी? इस तरीके से स्मार्ट सिटी होनी है? वो सीवर बंद है, वो साफ नहीं होते। शहर का बहुत बुरा हाल हुआ पड़ा है। पब्लिक इतनी परेशान हो रही है, कूड़े पे से निकल के जाती है। हम ये बोलते हैं कि ये गुरु की धरती है, गुरु की धरती है, नरक बना रखा है। ये ऐसे होती है गुरु की धरती? बहुत स्थिति खराब है, लोग परेशान हुए पड़े। अब मजबूरी में हमको तो बैठना पड़ता है, काम हो गया। 6 साल तो मुझको इधर को हो गई।
6 ਸਾਲ ਤੋਂ ਇੱਥੋਂ ਇਹ ਹਾਲ ਹੈ?
हाँ जी।
ਹਾਂਜੀ ਸਰਦਾਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਰਦਾਰ ਜੀ ਇਹ ਕਹਿਣਾ ਚਾਹੁੰਦੇ ਨੇ, ਅਸੀਂ ਹੈਗੇ ਖਾਲਸਾ ਕਾਲਜ ਤੋਂ। ਸਾਡੇ ਜਿਸ ਤਰ੍ਹਾਂ ਢੇਰ ਲੱਗਾ ਨਾ ਇੱਥੇ, ਮੇਰੀ ਕੋਠੀ ਦੇ ਵਿੱਚ ਇੱਦਾਂ ਢੇਰ ਲੱਗਾ, ਕੋਈ ਆਉਂਦਾ ਹੀ ਨਹੀਂ ਲੈਣ। ਕਿ ਪੈਸੇ ਲੈ ਜਾਣੇ, ਹੁਣ ਪੈਸੇ ਦਈਏ ਕਿ ਨਾ ਦਈਏ ਉਹਨਾਂ ਨੂੰ?
ਪੈਸੇ ਲੈ ਜਾਂਦੇ ਨੇ?
ਆਹੋ। ਹੁਣ ਐਤਕੀਂ ਮਹੀਨਾ ਹੋ ਗਿਆ ਨਹੀਂ ਵੜੇ, ਇੱਕ ਮਹੀਨਾ ਹੋ ਗਿਆ। ਤੇ ਅੱਗੇ ਅੰਦਰ ਆ ਕੇ ਇਹ ਜੋ ਜਿਸ ਤਰ੍ਹਾਂ ਇੱਥੇ ਸਮੈਲ ਆਉਂਦੀ ਪਈ ਨੇ, ਇਸ ਤਰ੍ਹਾਂ ਆਉਂਦੀ ਪਈ ਜੇ। ਸਤਿਗੁਰੂ ਰਾਮ ਸਿੰਘ ਐਵਨਿਊ, ਖਾਲਸਾ ਕਾਲਜ ਦੇ ਆਪੋਜ਼ਿਟ ਮੋਹਣੀ ਪਾਰਕ, ਇਹ ਗਲੀ ਨੰਬਰ 8, ਰਾਣਾ ਕਰਿਆਨੇ ਵਾਲੀ ਦੁਕਾਨ 'ਚ, ਕਾਮਰੇਡ ਬਿੰਦਰੇ ਦੀ ਕੋਠੀ।
ਤੁਹਾਡਾ ਕਹਿਣ ਦਾ ਮਤਲਬ ਵੀ ਜਿੱਦਾਂ ਇੱਥੇ
ਇੱਥੇ ਢੇਰ ਹਰ ਘਰ 'ਚ, ਘਰ ਦੇ ਵਿੱਚ ਲੱਗਾ ਹੈ। ਆਂਦੇ ਹੀ ਨਹੀਂ ਘਰੋਂ। ਬਾਥਾਂ ਕੀ ਕਰਦੇ ਨੇ, ਟਰਾਲੀ ਬਾਹਰ ਲੈ ਜਾਂਦੇ ਮੇਨ ਤੇ। ਜਨਾਨੀਆਂ ਹੁਣ ਕਿਸ ਤਰ੍ਹਾਂ ਚੁੱਕ ਕੇ ਆਉਣ ਉੱਧਰੋਂ।
ਦੋਸਤੋ, ਦੇਖਣ ਨੂੰ ਤੇ ਅੰਮ੍ਰਿਤਸਰ ਸਮਾਰਟ ਸਿਟੀ ਬਣ ਰਿਹਾ ਹੈ, ਪਰ ਆਓ ਤੁਹਾਨੂੰ ਅੱਜ ਵਿਖਾਉਂਦੇ ਹਾਂ। ਅਸੀਂ ਅੱਜ ਆਏ ਹਾਂ ਟੈਲੀਫੋਨ ਐਕਸਚੇਂਜ ਚੌਂਕ ਦੇ ਵਿੱਚ, ਜਿੱਥੇ ਕਿ ਵੇਖੋ ਤੁਸੀਂ ਗੰਦਗੀ, ਬੜੇ ਦਿਨਾਂ ਤੋਂ ਇਹ ਗੰਦਗੀ ਹੈ, ਫੈਲ ਰਹੀ ਹੈ, ਪਾਣੀ ਹੈ, ਲੋਕਾਂ ਨੇ ਇਹ ਕੂੜਾ ਕਰਕਟ ਸੁੱਟਿਆ ਹੋਇਆ ਹੈ ਤੇ ਇੱਥੋਂ ਦੇ ਲੋਕ ਬਹੁਤ ਹੀ ਪਰੇਸ਼ਾਨੀ ਦੇ ਹਾਲਾਤ ਵਿੱਚ ਹਨ। ਉਹਨਾਂ ਦਾ ਕਹਿਣਾ ਹੈ ਕਿ ਇਸ ਪਾਣੀ ਤੋਂ ਸਾਨੂੰ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ, ਮੱਛਰ, ਮੱਖੀਆਂ ਤੇ ਕੀਟਾਣੂ ਫੈਲ ਰਹੇ ਹਨ, ਪਰ ਕੋਈ ਵੀ ਅਧਿਕਾਰੀ ਜਾਂ ਪ੍ਰਸ਼ਾਸਨ ਦਾ ਕੋਈ ਕਰਮਚਾਰੀ ਇੱਥੇ ਨਹੀਂ ਆਇਆ। ਭਾਜੀ, ਕੀ ਕਹਿਣਾ ਚਾਹੋਗੇ?
ਇਹ ਜੀ ਮਹੀਨਾ ਹੋ ਗਿਆ, ਇੱਥੋਂ ਕੋਈ ਸਫਾਈ ਨਹੀਂ ਹੁੰਦੀ, ਬਿਲਕੁਲ ਚਿੱਕੜ ਹੋਇਆ ਪਿਆ, ਪਾਣੀ ਇੰਨਾ ਕੁ ਆ ਜਾਂਦਾ, ਇੱਥੋਂ ਬੱਚੇ ਲੰਘਦੇ ਨੇ, ਵੱਡੇ ਲੰਘਦੇ ਨੇ, ਕਿਸੇ ਵੇਲੇ ਡਿੱਗ ਜਾਂਦੇ ਨੇ। ਇਹਦੇ ਸਾਡੀ ਸੁਣਵਾਈ ਨਹੀਂ ਹੁੰਦੀ ਇੱਥੇ ਦੀ।
ਕਦੀ ਕਿਸੇ ਨਾਲ ਕੋਈ ਕੰਪਲੇਂਟ ਕੀਤੀ ਕਿਸੇ ਕੋਲ?
ਨਹੀਂ ਜੀ, ਕੀਤੀ ਨਹੀਂ, ਕਦੇ ਕਰੀਏ ਤਾਂ ਕੋਈ ਆਂਦਾ ਨਹੀਂ।
ਹਾਂਜੀ ਸਰਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਹੈ ਵੀਰ ਜੀ, ਆਪਣਾ ਇੱਧਰੋਂ ਬਾਥਰੂਮ ਜਿਹੜਾ ਉਹ ਬਣਿਆ ਉਹਨਾਂ ਦਾ, ਬਾਥਰੂਮ ਦਾ ਪਾਣੀ ਸਾਰਾ ਇੱਧਰ ਨੂੰ ਤੁਰਿਆ ਆਉਂਦਾ। ਆਹ ਵੇਖੋ ਕਿੰਨਾ ਮੱਛਰ ਹੈਗਾ ਜੀ, ਵੇਖੋ ਇੱਥੇ 15 ਤੇ 20 ਦਿਨ ਹੋ ਗਏ ਜੀ ਅੱਜ ਇਹ ਗੰਦਗੀ ਨੂੰ ਪਈ ਨੂੰ।
ਇਹ ਕਿੱਥੋਂ ਦੇ, ਕਿੱਥੇ ਬਣਿਆ ਬਾਥਰੂਮ?
ਹਾਂਜੀ, ਬਾਥਰੂਮ ਉਹ ਸਾਹਮਣੇ ਬਣਿਆ।
ਉੱਥੋਂ ਪਾਣੀ ਕੋਈ ਸੁਣਵਾਈ ਨਹੀਂ ਹੈਗੀ।
ਸਫਾਈ ਵਾਲੇ ਪਾਸੇ। ਕੋਈ ਸੁਣਵਾਈ ਨਹੀਂ ਹੈਗੀ।
ਸਮਾਰਟ ਸਿਟੀ ਬਾਰੇ ਕੀ ਕਹੋਗੇ ਤੁਸੀਂ, ਜਿਹੜਾ ਸ਼ਹਿਰ ਸਮਾਰਟ ਸਿਟੀ ਬਣਾ ਰਹੇ ਨੇ?
ਉਹ ਤੇ ਸਮਾਰਟ ਸਿਟੀ ਬਣਨ ਦਾ ਤਦੇ ਕਰ ਜੇ ਸਾਡੀ ਗੰਦਗੀ ਸਾਫ਼ ਹੋਈ ਕਿਤੇ।
ਮੇਨ ਤੇ ਸਾਡੀ ਗੰਦਗੀ ਹੈ ਨਾ, ਤੇ ਆਹ ਗੰਦਗੀ ਦੇ ਉੱਤੇ ਪਈ ਆ।
ਕਹਿਣਾ ਵਾ ਕਿ ਸਮਾਰਟ ਸਿਟੀ ਤਾਂ ਹੀ ਬਣੇਗਾ ਜੇਕਰ ਇਸ ਸ਼ਹਿਰ ਦੇ ਵਿੱਚੋਂ ਗੰਦਗੀ ਤੋਂ ਉਹਨਾਂ ਨੂੰ ਨਿਜਾਤ ਮਿਲੇਗੀ। ਦੂਸਰੇ ਪਾਸੇ ਅਸੀਂ ਵੇਖ ਸਕਦੇ ਹਾਂ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਸਫਾਈ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਪਰ ਵੇਖਣ ਨੂੰ ਲੱਗਦਾ ਹੈ ਜਿਵੇਂ ਲੋਕ ਕਹਿ ਰਹੇ ਹਨ ਵੀ ਇੱਥੇ ਸਫਾਈ ਦਾ ਕੋਈ ਵੀ ਇਹੋ ਜਿਹੇ ਹਾਲਾਤ ਨਹੀਂ ਹਨ। ਸਿਟੀ ਖਬਰਨਾਮਾ ਅੰਮ੍ਰਿਤਸਰ ਤੋਂ ਅਮਰੀਕ ਸਿੰਘ ਵੱਲਾ।